ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਭਾਗ ਲਾਲੋ ਦੀ ਕੁਲੀ ਨੂੰ ਲਾਉਣ ਆਈਆਂ ਸਰਕਾਰਾਂ, ਲਾਲੋ ਕੀਤਾ ਨੂਰ ਨੂਰ, ਨੂਰੀਂ ਵੱਜੀਆਂ ਸਤਾਰਾਂ। ਪੂੜੇ ਮਲਕ ਦੇ ਨਿਚੋੜਿਆ, ਪਈਆਂ ਖੂਨ ਦੀਆਂ ਧਾਰਾਂ। ਸੁੱਕੇ ਕੋਦਰ ਚੋਂ ਅੰਮ੍ਰਿਤ ਚੋਇਆ, ਨਾਨਕੀ ਦਾ ਵੀਰ ਆ ਗਿਆ। ਮਿਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਓ ਐਸੀ ਹੋਈ ਪਾਕ ਬਾਣੀ, ਚਿੰਤਾ ਸਗਲੀ ਮਿਟਾਈ, ਸਦਾ ਰਹੂਗੀ ਆਬਾਦ, ਐਸੀ ਜੱਗ ਵਰਤਾਈ।
ਗੁਰੂ ਚੇਲੇ ਦੀ ਬਰਾੜਾ, ਰੀਤ ਜੱਗ ਤੇ ਚਲਾਈ, ਪਾਪ ਜਨਮ ਜਨਮ ਵਾਲਾ ਖੋਇਆ।
ਨਾਨਕੀ ਦਾ ਵੀਰ ਆ ਗਿਆ,
ਮਿਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ। ਹੋ।